ਸੋ ਲਓ ਜੀ, ਅਸੀਂ ਚੱਲੇ ਆਂ ਜੀ winnipeg ਤੇ ਸਾਡੇ ਨਾਲ ਹੋਈਆਂ ਵਾ 2 ਦਿਨ ਦੀਆਂ ਛੁੱਟੀਆਂ, ਵਿੱਚੇ ਹੀ ਕੈਨੇਡਾ ਡੇ ਤੇ ਵਿੱਚੇ ਹੀ ਯੂਐਸਏ। ਸੋ ਉਹਦੇ ਕਰਕੇ ਮੈਂ ਤੇ ਮੇਰੀ ਬੇਟੀ ਨੇ ਸਲਾਹ ਬਣਾਈ ਕਿ ਚਲੋ winnipeg ਚੱਲਦੇ ਆਂ। ਸਾਡੇ ਇੱਥੇ ਇੱਕ ਹੋਰ ਕੁੜੀ ਰਹਿੰਦੀ ਆ, ਮੇਰੇ ਸਾਲੇ ਦੀ। ਸੋ ਸੋਚਿਆ ਕਿ ਚਲੋ ਉਹਦੇ ਕੋਲ ਚੱਲਦੇ ਆਂ, ਕੋਈ 2-4 ਦਿਨ ਉੱਥੇ ਰਹਿ ਕੇ ਆਉਣਾ ਐ। ਉਹ ਵੀ ਨਵੀਂ ਨਵੀਂ ਆਈ ਆ। ਸੋ ਜਾਣ ਡਏ ਆਂ ਜੀ, ਗਾਣੇ ਸ਼ਾਣੇ ਲੱਗੇ ਆ, ਤਹਾਨੂੰ ਪਤਾ ਹੀ ਆ ਨਿਆਣੇ ਗਾਣਿਆਂ ਦੇ ਜ਼ਿਆਦਾ ਸ਼ੌਕੀਨ ਹੁੰਦੇ ਆ। ਤੇ ਗਾਣੇ ਸੁਣੀ ਜਾਂਦੇ ਆਂ, ਤੁਰੇ ਜਾਂਦੇ ਆਂ। ਤੇ ਇਹ ਵੀਡੀਓ ਕੁੜੀ ਮੇਰੀ ਬਣਾਉਣ ਡਈ ਆ। ਤੇ ਅੱਜ ਮੇਰਾ ਕੈਮਰਾਮੈਨ ਇਹ ਬਣਿਆ। ਸੋ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸ਼ਾਟ ਲਈ ਜਾਂਦੀ ਆ। ਚਲੋ, ਜਿਸ ਤਰ੍ਹਾਂ ਦੇ ਵੀ ਲੈਣ ਡਈ, ਵਧੀਆ ਲੈਣ ਡਈ ਹੋਣੀ। ਤੇ ਬਾਕੀ winnipeg ਪਹੁੰਚ ਕੇ ਉਸ ਤੋਂ ਬਾਅਦ 2 ਦਿਨ ਰਹੇ ਅਸੀਂ ਤੇ ਉੱਥੇ ਫਿਰ ਘੁੰਮੇ ਫਿਰੇ ਆਂ। ਘੁੰਮ ਫਿਰ ਕੇ ਫਿਰ ਇੱਥੇ ਇੱਕ ਮਾਰਕੀਟ ਹੈਗੀ ਆ, ਦਾ ਫੋਰਕ ਮਾਰਕੀਟ, ਉੱਥੇ ਗਏ। ਉੱਥੇ ਆਹ ਟ੍ਰੇਨ ਜਿਹੀਆਂ ਲੱਗੀਆਂ ਸੀ ਪੁਰਾਣੀਆਂ ਜਿਹੀਆਂ, ਤੇ ਇਹਨਾਂ ਦੇ ਸ਼ਾਟ ਲਏ, ਨਾਲ ਇਹਨਾਂ ਦੇ ਨਾਲ ਫੋਟੋਆਂ ਫੂਟੋਆਂ ਖਿਚਾਈਆਂ। ਤੇ ਫੋਟੋਆਂ ਤੁਹਾਨੂੰ ਪਤਾ ਇੱਕ ਯਾਦਗਾਰੀ ਜਿਹੀ ਰਹਿ ਜਾਂਦੀ ਆ। ਸੋ ਫਿਰ ਮੈਨੂੰ ਕੈਨੇਡਾ ਦਾ ਝੰਡਾ ਨਜ਼ਰ ਆਇਆ ਤੇ ਮੈਂ ਸ਼ਾਟ ਲਈਏ, ਜੋ ਚੀਜ਼ ਵਧੀਆ ਲੱਗਦੀ ਐ। ਸੋ ਮੈਂ ਸ਼ਾਟ ਲਿਆ, ਮੈਨੂੰ ਬੜਾ ਵਧੀਆ ਲੱਗਾ ਇਹ ਚੀਜ਼। ਤੇ ਕੈਨੇਡਾ ਕੈਨੇਡਾ ਹੀ ਆ, ਜਿਹੜਾ ਮੁਲਕ ਸਾਨੂੰ ਰੋਟੀ ਦੇਣ ਡਿਆ ਹੋਵੇ, ਉਹਦੀ ਇੱਜ਼ਤ ਮਾਣ ਕਰਨਾ ਚਾਹੀਦਾ ਵਾ। ਤੇ ਆਹ ਇਹਨਾਂ ਇੱਥੇ ਖਿਲਾਰਿਆ ਸੀ ਤੇ ਇਹਦੇ ਵਿੱਚ ਮੇਰੇ ਖਿਆਲ ਉਹ ਰੈਸਟੋਰੈਂਟ ਜਿਹਾ ਖੋਲ੍ਹਿਆ ਸੀ ਕੋਈ, ਪਰਲੇ ਪਾਸੇ ਦੀ ਦਰਵਾਜ਼ਾ ਜਿਹਾ। ਆਹ ਹੈਗੀ ਆ ਫੋਰਕ ਮਾਰਕੀਟ, ਜਿਹੜੀ ਇੱਥੋਂ ਦੀ ਕਾਫੀ ਪੁਰਾਣੀ ਮਾਰਕੀਟ ਐ ਦੱਸਦੇ ਆ। ਤੇ ਅੰਦਰ ਗਏ, ਅੰਦਰ ਚਲੋ ਗੋਰੇ ਗਾਰੇ ਬੈਠੇ ਸੀ, ਮੈਂ ਸ਼ਾਟ ਨਹੀਂ ਕੀਤਾ। ਫਿਰ ਆਹ ਜੌਨਸਨ ਟਰਮੀਨਲ ਹੈਗਾ ਵਾ, ਟਰਮੀਨਲ। ਇੱਥੇ ਦੱਸਦੇ ਆ ਕਿ ਪੁਰਾਣੇ ਟਾਈਮ ਤੇ ਜਦੋਂ ਸ਼ਿਪ ਆਉਂਦੇ ਹੁੰਦੇ ਸੀ, ਜਿਹੜੇ ਪਾਣੀ ਵਾਲੇ ਜਹਾਜ਼, ਉਹ ਸਮਾਨ ਸਮੂਨ ਇੱਥੇ ਲਾਹੁੰਦੇ ਹੁੰਦੇ ਸੀ। ਇੱਥੇ ਕੋਈ ਪਿੱਛੇ ਬੜਾ ਤਗੜਾ ਬਣਿਆ ਜੁਗਾੜ ਜਿਹਾ। ਸੋ ਇੱਥੇ ਆਣ ਕੇ ਸਾਰੇ, ਆਹ ਕੰਢਾ ਹੈਗਾ ਵਾ ਜਿਹੜਾ, ਮਤਲਬ ਨੁੱਕਰ ਪਾਣੀ ਆ ਸਮੁੰਦਰ ਦੀ ਆ ਇੱਥੇ। ਇਹਨੂੰ ਆਪਾਂ ਵੈਸੇ ਤੇ ਆਪਾਂ ਬੰਦਰਗਾਹ ਕਹਿ ਦਿੰਦੇ ਮੇਰੇ ਖਿਆਲ। ਤੇ ਉਹ ਉੱਪਰ ਟ੍ਰੇਨ ਜਾਣ ਡਈ, ਮੈਂ ਸ਼ਾਟ ਲੈ ਲਿਆ। ਕਹਿੰਦੇ ਕਿ ਇੱਥੇ ਉਸ ਟਾਈਮ ਤੇ ਕਾਫੀ ਜ਼ਿਆਦਾ ਜਿਹੜੇ ਜਹਾਜ਼ ਆਉਂਦੇ ਹੁੰਦੇ ਸੀ, ਉਹ ਇੱਥੇ ਸਮਾਨ ਲਾਹਿਆ ਜਾਂਦਾ ਹੁੰਦਾ ਸੀ ਤੇ ਸਮਾਨ ਲਾਹ ਕੇ ਵੱਖੋ ਵੱਖ ਇੱਥੇ ਪੈਨਲ ਬਣਾਏ ਹੁੰਦੇ ਸੀ, ਉਹਨਾਂ 'ਚ ਰੱਖਿਆ ਜਾਂਦਾ ਸੀ। ਤੇ ਅਸੀਂ ਸੋਚਿਆ ਚਲੋ ਅਸੀਂ ਵੀ ਬੋਟਿੰਗ ਸ਼ੋਟਿੰਗ ਕਰਦੇ ਆਂ। ਤੇ ਆਹ ਭਾਈ ਸਾਹਿਬ ਇਕੱਲੇ ਹੀ ਮਸਤ ਸੀ ਤੇ ਮੈਂ ਕਿਹਾ ਚਲੋ ਸ਼ਾਟ ਲੈ ਲਈਏ। ਸ਼ਾਟ ਲਿਆ, ਵੈਸੇ ਵਧੀਆ ਚੀਜ਼ ਲੱਗੀ। ਇਹਨੇ ਮੈਨੂੰ ਵੇਖ ਲਿਆ ਕਿ ਵੀਡੀਓ ਬਣਾਉਣ ਡਿਆ ਵਾ ਤੇ ਮੈਂ ਸ਼ਾਟ ਲਿਆ। ਸ਼ਾਟ ਤੋਂ ਬਾਅਦ ਮੈਨੂੰ ਹੱਥ ਹਿਲਾ ਕੇ ਗਿਆ, ਮੈਂ ਵੀ ਹੱਥ ਹਿਲਾਇਆ। ਤੇ ਆਹ ਚੀਜ਼ ਦੇਖੋ, ਬਹੁਤ ਵਧੀਆ ਲੱਗੀ। ਆਹ ਤਿੰਨ ਚਾਰ ਬੱਚੇ ਦਿੱਤੇ ਆ, ਇਹ ਕੰਢੇ ਤੇ ਠੰਡੀ ਜਗ੍ਹਾ ਬੈਠੇ ਹੋਏ ਆ। ਆਹ ਮਾਤਾ ਬੈਠੀ ਆ, ਉਹ ਪਿਓ ਜੇ, ਤੇ ਆਹ ਇੱਕ ਨਿੱਕਾ ਜਿਹਾ ਸ਼ਾਟ ਜੇ। ਸੋ ਆਹ ਬਤਖ ਸੀ, ਮੈਨੂੰ ਕਹਿੰਦੇ ਕਿ ਡੈਡੀ, ਇਹ ਪੈ ਵੀ ਜਾਂਦੀ ਹੁੰਦੀ ਹੈ। ਮੈਂ ਕਿਹਾ ਚਲੋ ਜੇ ਪਊਗੀ ਫਿਰ ਭੱਜ ਪਾਂਗੇ। ਤੇ ਕੋਲ ਆਈ ਵੈਸੇ, ਮੈਂ ਸ਼ਾਟ ਜਿਹਾ ਕੀਤਾ ਆਪਣਾ ਮਸਤ। ਜੱਟ ਸਾਹਿਬ ਬੈਠੇ ਆ, ਕੁੜੀ ਨੇ ਸ਼ਾਟ ਲਿਆ, ਆਪਾਂ ਉੱਤੋਂ ਹੀ ਪਾ ਦਿੱਤਾ। ਇਹ ਹੈਗਾ ਜੀ ਦੋਆ ਫੋਕ ਹਿਸਟੋਰਿਕ ਸਾਈਟ ਆ, ਜਿਹਨੂੰ ਕਹਿ ਦਿੰਦੇ ਆ। ਸੋ ਨਿਆਣੇ ਪਾਣੀ 'ਚ ਤਰ ਗਏ।
Somebody goes in the water, which
ਫਿਰ ਇਹਦੀਆਂ ਹੁਣ ਸੁਣੋ ਤੁਸੀਂ, ਇਹ ਕੀ ਕਹਿੰਦਾ ਵਾ।
But if somebody goes in the water by choice or otherwise, what I'm gonna do is I'm gonna take the boat, I'm gonna put it into neutral like this. I'm gonna come up here, I'm gonna grab the anchor. I'm gonna drop the anchor in the water. I'm gonna grab this life ring. I'm gonna throw the life ring towards that person. They will grab it. I will bring them back aboard the boat. They will be happier than they were a moment before. And we'll carry on the tour like nothing happened. Sound good?
Sure.
All right. Now, the second what if. What if I go in the water? What's your name?
My name is Ridhika.
First mate Ridhika, everyone. First mate Ridhika. Thank you very much for volunteering. In the case that I go in the water, and I'm not going in the water, but in that case, you're gonna take the boat.
Okay.
You're gonna put it into neutral. You're gonna walk up there, grab the anchor, drop the anchor, grab the life ring, throw the life ring towards me. Do not mix those two up. Very important.
<laughs>
And then you'll pull me back aboard the boat. You won't tell my mom. I'll be happier than I was. Yeah, don't do that. I need a new volunteer. No, Ridhika, you're gonna do great. Pull me back aboard the boat. Carry on like nothing happened. And well, enjoy the tour. All right. Other than that, I've got a fire extinguisher at my feet. We have two exits on the boat, one on the left side of the boat behind you guys here, and then one on the right side of the boat here. And I'm gonna recommend we all just use this one when we are tied back up at the docks. This will ensure that your feet stay dry. You guys are so much more safe than you were a moment before. Sound good? All right. Anyone from out of town? Where are you guys from? New York?
Buffalo, New York.
Buffalo, New York. The important thing on my boat, waving. All right, waving. Not to me.
Nobody calls it the Midtown Bridge. This is the Donald Street Bridge, okay? Now here on the right-hand side, the Donald Street Bridge does tell us a few things. First, it tells us that Leafs and Frenchie and Gamer were once here. This doesn't matter. What does matter are those three lines above it, okay? Those are different water markers. Every year after the snow melts, it is very common that the water levels will rise up to that blue line or even a little bit higher. Now that yellow line is a warning though, okay? And if you're on the river and you can't see that yellow line, it's okay. Just go home, put on your rubber boots, because your feet are probably gonna get wet. That is because if you're on the river and you can't see that red line, you shouldn't be here. There yet, but I assure you, if it was, it would have been underwater. Next flood, 1950. Once again, city was underwater. That bridge was there, and guess what? It was also underwater, okay? I had a woman on my boat last year, and she told me she lived through that flood. When I asked her a story, she goes, "Well, what I remembered was canoeing down my street and looking through the second story window of people's houses. That's how much water covered the entire city." Now, following that, we had a premier here in Manitoba, which is the equivalent of a governor for you guys, right? We had a premier here in Manitoba by the name of Duff Roblin. Duff Roblin took on a major endeavor. He wanted to build a dike around the entire city, a water diversion, which he did, and it was massive. It moved more earth than when they were building the Panama Canal. In addition to that, it was very, very costly. For this reason, the people did not appreciate him, Mr. Duff Roblin. They ridiculed him. They actually named it after him to mock him. They called it Duff's Ditch. And we called it Duff's Ditch until 1990. You built that scaffolding just underneath the dome. That's how high it was, it's just under 300 feet. That's how high the water level would have been if without the floodway. Nobody The Golden Boy, that's right. The Golden Boy. The Golden Boy was a gift from France just before the Second World War. When they were delivering him here, though, the war actually started. They kept him on that boat, using him as ballast to keep it level. He went back and forth several times before they actually dropped him off. It's actually a statue of Hermes from Greek mythology, god of agriculture, prosperity, and known as the messenger to the gods. Which is why in his left hand he carries a sheaf of wheat and points to the north with it. That's to tell the world where our resources lie. In his right hand he carries a torch as a call to youth to strive for excellence. He stands 16 and a half feet tall, weighs over 2.5 tons, and is covered in a 23.5 carat gold leafing.
Arguably the more important statue, though, the guy at the top of the stairs, Manitoba. The reason for this is Louis Riel led a rebellion in this part of Canada before it was
ਇੱਥੇ ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਵੇਖਣ ਵਾਲੀਆਂ ਹੁੰਦੀਆਂ, ਤੇ ਚਲੋ ਜੇ ਕੋਈ ਹਿਸਟੋਰੀਕਲ ਚੀਜ਼ ਵੇਖਣ ਨੂੰ ਮਿਲੇ ਤੇ ਉਹਨੂੰ ਕਵਰ ਕਰਨਾ ਚਾਹੀਦਾ ਵਾ। ਆਹ ਭਾਈ ਸਾਹਿਬ ਕੰਢੇ ਤੇ ਬੈਠੇ ਸੀ ਤੇ ਆਪਾਂ ਇਹਦਾ ਵੀ ਸ਼ਾਟ ਕਰ ਲਿਆ। ਹਰ ਚੀਜ਼ ਦਾ। ਕਹਿੰਦੇ ਆ ਕਿ ਆਹ ਪੁਲ ਜਿਹੜਾ ਸੀ ਉਸ ਟਾਈਮ ਤੇ ਇਹੋ ਜਿਹਾ ਹੁੰਦਾ, ਇਹਦੇ ਥੱਲੇ ਆਹ ਮਸ਼ੀਨ ਜਿਹੀ ਲੱਗੀ ਹੁੰਦੀ ਸੀ, ਇਹ ਚੁੱਕਿਆ ਜਾਂਦਾ ਹੁੰਦਾ ਸੀ ਇੱਕ ਪਾਸੇ। ਸੋ ਮੈਂ ਸ਼ਾਟ ਕਰ ਲਈਏ ਕਿਉਂਕਿ ਕਾਫੀ ਜ਼ਿਆਦਾ ਪੁਰਾਣਾ ਪੁਲ ਹੈ ਇਹ। ਕਹਿੰਦੇ ਕਿ ਵਰਲਡ ਵਾਰ 2 ਦਾ ਇਹ ਪੁਲ ਹੈਗਾ ਵਾ ਤੇ ਆਹ ਇੱਥੇ ਸਿਸਟਮ ਜਿਹਾ ਲੱਗਾ ਹੈਗਾ ਵਾ। ਹਾਂ, ਇੱਕ ਹੈਗੀ ਆ ਸ਼ਾਟ, ਦੂਰ ਹੀ ਕਾਫੀ ਸ਼ਾਟ ਲਿਆ ਪਰ ਗੱਲ ਬਣੀ ਨਹੀਂ। ਗੋਰਿਆਂ ਦੀ ਫੈਮਿਲੀ ਬੈਠੀ ਆ। ਆਹ ਬ੍ਰਿਜ ਹੈ, ਬ੍ਰਿਜ ਦਾ ਇੱਕ ਸ਼ਾਟ ਲਿਆ ਜਿਹੜਾ ਸਿਟੀ ਬ੍ਰਿਜ ਹੁੰਦਾ ਇਹਨਾਂ ਦਾ। ਸੋ ਆਹ ਵੀ ਬ੍ਰਿਜ ਵਾਇਰ ਵਾਲਾ ਸੀ, ਬ੍ਰਿਜ ਇਹ ਵੀ ਵਧੀਆ ਸੀ, ਇਹਦਾ ਵੀ ਸ਼ਾਟ ਲੈ ਲਿਆ। ਇਹਦੇ ਟੈਂਟ ਜਿਹੇ ਲੱਗੇ ਸੀ, ਕੋਈ ਫੰਕਸ਼ਨ ਚੱਲਣ ਡਿਆ ਸੀ, ਕੋਈ ਪ੍ਰੋਗਰਾਮ ਵਗੈਰਾ। ਸੋ ਆਹ ਟਾਵਰ ਸੀ, ਇਹਦਾ ਸ਼ਾਟ ਲਿਆ। ਆਹ ਵੇਖੋ ਕਿੱਡਾ ਵਧੀਆ ਵਿਊ ਲੱਗਦਾ ਵਾ। ਸੋ ਬਹੁਤ ਵਧੀਆ, ਇਹ ਵੀ ਕਾਫੀ ਪੁਰਾਣਾ ਪੁਲ ਦੱਸਦੇ ਆ। ਤੇ ਸ਼ਾਟ ਲਿਆ, ਨਾਲ ਨਿਆਣੇ ਬੈਠੇ ਆ। ਮੈਂ ਕਿਹਾ ਚਲੋ, ਤੁਹਾਨੂੰ ਪਤਾ ਵਾ ਕਿ ਮੈਂ ਆਪਣੇ ਨਿਆਣਿਆਂ ਦਾ ਘੱਟ ਹੀ ਸ਼ਾਟ ਜਿਹੜੇ ਆ ਉਹ ਵਿੱਚ ਮੈਂਸ਼ਨ ਕਰਦਾ ਹੁੰਦਾ ਵਾਂ। ਬਾਕੀ ਬੋਟਿੰਗ ਕਰਦੇ ਸਮੇਂ ਸ਼ਾਟ ਸ਼ਾਟ ਵਧੀਆ ਜਿੰਨੇ ਕੁ ਹੈਗੇ ਵਧੀਆ ਲੈ ਲਏ। ਬਾਕੀ ਜਿਹੜੇ winnipeg ਰਹਿੰਦੇ ਆ, ਉਹ ਤਾਂ ਡੇਲੀ ਵੇਖਦੇ ਹੋਣੇ ਆ, ਉਹਨਾਂ ਲਈ ਤਾਂ ਨਾਰਮਲ ਆ। ਤੇ ਆਹ ਵੀ ਕਾਫੀ ਪੁਰਾਣਾ ਵਾ ਦੱਸਣ ਡਿਆ, ਉਹਦੀ ਹਿਸਟਰੀ ਦੱਸਣ ਡਿਆ ਸੀ। ਤੇ ਬਾਕੀ ਸ਼ਾਟ ਸ਼ਾਟ ਕਰਕੇ ਇਹਦੀ ਹਿਸਟਰੀ ਵੀ ਇੱਕ ਲਿਖੀ ਹੋਈ ਸੀ। ਆਹ ਲਿਖੀ ਆ ਜੀ ਇਹਦੀ ਹਿਸਟਰੀ, ਤੇ ਤੁਸੀਂ ਪੜ੍ਹ ਸਕਦੇ ਜੇ, ਪੜ੍ਹ ਕੇ ਪਤਾ ਲੱਗ ਜਾਂਦਾ ਵਾ ਕਿ ਇਹ ਕੀ ਚੀਜ਼ ਦਾ ਹੈਗਾ ਵਾ। ਸੋ ਇੱਥੋਂ ਤੁਸੀਂ ਹਿਸਟਰੀ ਪੜ੍ਹ ਲਿਓ, ਜਿੰਨੀ ਕੁ ਮੈਨੂੰ ਪਤਾ ਸੀ, ਜਿੰਨੀ ਕੁ ਉਹਨਾਂ ਦੱਸੀ, ਮੈਂ ਉਸ ਹਿਸਾਬ ਨਾਲ ਪਾਤੀ। ਉਸ ਤੋਂ ਬਾਅਦ ਬਾਹਰ ਆਏ ਤੇ ਬਾਹਰ ਆਣ ਕੇ ਆਹ ਟੇਬਲ ਜਿਹਾ ਵੇਖਿਆ, ਟੂ ਰਿਵਰਸ, ਬਹੁਤ ਵਧੀਆ ਬਣਿਆ ਹੋਇਆ ਸੀ, ਇਹਦਾ ਸ਼ਾਟ ਲੈ ਲਿਆ। ਤੇ ਗੋਰੇ ਇੱਕ ਗੱਲ ਚੀਜ਼ ਵਧੀਆ ਬਣਾਉਂਦੇ ਆ ਜੋ ਵੀ ਹੈਗਾ। ਫਿਰ ਸਿਟੀ ਦੇ ਸ਼ਾਟ ਲਏ। ਇਹ ਸ਼ਾਟ ਜਿਹੜੇ ਆ ਗੁੜੀਆ ਲੈਣ ਡਈ ਆ। ਸੋ ਸਾਡਾ ਕੈਮਰਾਮੈਨ ਇਹੋ ਬਣਿਆ ਪਿਆ ਸੀ ਤੇ ਕਿਉਂਕਿ ਮੈਂ ਡਰਾਈਵ ਕਰਨ ਡਿਆ ਤੇ ਸ਼ਾਟ ਨਹੀਂ ਕਰ ਸਕਦਾ, ਤੇ ਫਿਰ ਗੁੜੀਆ ਸ਼ਾਟ ਕਰੇਗੀ। ਤੇ ਐਤਕੀ ਤੁਸੀਂ ਗੁੜੀਆ ਦੇ ਸ਼ਾਟ ਵੇਖ ਲਿਓ ਤੇ ਮੈਂ ਮੈਂਸ਼ਨ ਕਰੀ ਜਾਂਦਾ ਵਾ।
ਮੈਂ ਤੁਸੀਂ ਵੀ ਤਾਂ ਹੀ
ਆਹ ਦੇਖੋ, ਸ਼ਾਟ ਵੇਖ ਲੈ। ਆਹ ਮੈਨੂੰ ਕਹਿੰਦੇ ਆ ਤੇ ਉਹ ਮਸ਼ੀਨ ਜਿਹੜੀ ਮਗਰ ਤੂੜੀ ਵਾਲੀ ਹੁੰਦੀ ਆ। ਮੈਂ ਕਿਹਾ ਆਹੋ, ਇਹ ਤੂੜੀ ਕੱਢਣ ਚੱਲੇ ਆ। ਤੇ ਹੱਸਦੇ ਖੇਡਦੇ ਟਾਈਮ ਪਾਸ। ਆਹ ਸ਼ਹਿਰ ਦਾ ਸ਼ਾਟ ਲੈਣ ਡਏ ਹਾਂ। ਸੋ ਠੀਕ ਆ, ਬਾਕੀ ਤੁਸੀਂ ਵੀ ਸਿਟੀ ਵੇਖੀ ਚੱਲੋ। ਜ਼ਿਆਦਾਤਰ ਤਾਂ ਇੰਡੀਆ ਵਾਲੇ ਹੀ ਵੇਖਦੇ ਆ, ਕਿਉਂਕਿ ਚਲੋ ਇੱਥੋਂ ਵਾਲੇ ਤਾਂ ਸਾਰਿਆਂ ਨੇ ਵੇਖੀਆਂ ਹੁੰਦੀਆਂ ਵਾ। ਇਹ ਆਪਣੀ ਵੀਡੀਓ ਜਿਹੜੀ ਹੈ ਜ਼ਿਆਦਾ ਇੰਡੀਆ ਹੀ ਜਾਂਦੀ ਹੈ ਤੇ ਆਪਾਂ ਇੰਡੀਆ ਸ਼ੇਅਰ ਕਰਦੇ ਹਾਂ, ਤੇ ਇੰਡੀਆ ਵਾਲੇ ਸਾਡੇ ਜਿਹੜੇ ਜ਼ਿਆਦਾ ਹੈਗੇ ਆ ਉਹ ਦੇਖਦੇ ਆ, ਕਿਉਂਕਿ ਹਰ ਕਿਸੇ ਨੂੰ ਹੁੰਦਾ ਵਾ ਕਿ ਚਲੋ ਜਿਹੜਾ ਬੰਦਾ ਪਹੁੰਚ ਨਹੀਂ ਸਕਦਾ ਤੇ ਉਹ ਬੰਦਾ ਜਿਹੜਾ ਵਾ ਇਸ ਤਰ੍ਹਾਂ ਹੀ YouTube ਰਾਹੀਂ ਜਾਂ ਹੋਰ ਵੀਰ ਭਰਾ ਜਿਹੜੇ ਬਣਾਉਂਦੇ ਆ ਉਹਨਾਂ ਰਾਹੀਂ ਵੇਖ ਵੂਖ ਲੈਂਦਾ। ਤੇ ਆਪਾਂ ਵੀ ਚਲੋ ਜਿੰਨੇ ਕੁ ਜੋਗੇ ਹੈਗੇ ਆ ਸ਼ਾਰਟ ਸ਼ਾਰਟ ਪਾਈ ਜਾਈਦੇ ਆ। ਬਾਕੀ ਆ ਕਿ ਜਾਣ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਵਾ ਯਾਦਗਾਰੀ ਰਹਿ ਜਾਂਦੀਆਂ, ਕਿਤੇ ਆਉਣ ਵਾਲੇ ਟਾਈਮ 'ਚ ਬੰਦਾ ਯਾਦ ਹੀ ਰਹਿ ਜਾਂਦਾ ਵਾ, ਹੋਰ ਨਾਲ ਤਾਂ ਕੁਛ ਵੀ ਨਹੀਂ ਜਾਣਾ।
ਹੋਇਆ ਮਸਜਿਦ। ਮੋਸਕ।
ਫਿਰ ਅਸੀਂ ਪਹੁੰਚ ਗਏ ਜੀ winnipeg ਇੱਥੇ ਪਿਕਚਰ ਦੇਖਣ, ਤੇ ਅਸੀਂ ਪਿਕਚਰ ਵੇਖੀ ਆ ਜੀ sardaarji3, sardaarji3 ਦੇ ਸ਼ਾਟ। ਸੋ ਆਪਾਂ ਆਖਿਆ ਕਿ ਥੋੜ੍ਹਾ ਜਿਹਾ ਆਪਣੇ ਨੂੰ ਕੈਮਰਾ ਕੂਮਰਾ ਮਾਰ ਲਈਏ ਤੇ ਆਹ ਸਰਦਾਰ ਜੀ ਉਤਰੇ ਮੋਟਰਸਾਈਕਲ ਤੋਂ, ਅੜਾਤਾ ਫੁੱਲ। ਤੇ ਇਹ ਪਿਕਚਰ ਵੈਸੇ ਵੇਖਣ ਵਾਲੀ ਆ। ਬਾਕੀ ਇਹ ਹੈ ਕਿ ਇੰਡੀਆ 'ਚ ਤਾਂ ਐਵੇਂ ਜਾਣ ਬੁੱਝ ਕੇ ਬੈਨ ਕਰਤੀ ਆ, ਨਾ ਕੋਈ ਰੀਜ਼ਨ।
ਇੱਥੋਂ ਚਲਾ ਜਾ ਸਰਦਾਰ।
ਬਾਕੀ ਚੱਲੀ ਸਾਰਾ ਕੁਝ ਹੀ ਜਾਂਦਾ ਦੁਨੀਆ 'ਚ। ਪਿਕਚਰ ਦੇਖਣ ਵਾਲੀ ਆ ਤੇ ਜ਼ਰੂਰ ਦੇਖੋ ਇਹ ਪਿਕਚਰ। ਪਰ ਜਿਹੜੇ ਹੁਣ ਇੰਡੀਆ 'ਚ ਬੈਠੇ ਉਹ ਵਿਚਾਰੇ ਕਿੱਥੋਂ ਦੇਖਣਗੇ। ਤੇ ਇਹਦੇ ਗਾਣੇ ਵੀ ਬਹੁਤ ਵਧੀਆ ਸੀ ਫਿਲਮ ਦੇ। ਤੇ ਫਿਰ ਗਾਣਾ ਸਟਾਰਟ ਹੋ ਗਿਆ ਤੇ ਜੇ ਹੁਣ ਆਪਾਂ ਗਾਣਾ ਚਲਾਵਾਂਗੇ ਤੇ ਗਾਣੇ ਦੇ ਨਾਲ ਆਟੋਮੈਟਿਕ ਆ ਕਿ ਕਾਪੀਰਾਈਟ ਤਾਂ ਕੁਛ ਵੱਜਦਾ ਵੱਜਦਾ ਤੇ ਹਰ ਵਾਰੀ ਵੱਜਦਾ ਹੁੰਦਾ। ਸੋ ਆਹ ਗਾਣੇ ਨਾਲ ਨਾਲ ਇੰਜੋਏ ਕਰੀ ਜਾਓ। ਇਸੇ ਕਰਕੇ ਮੈਂ ਗਾਣਾ ਮਿਊਟ ਨਹੀਂ ਕੀਤਾ ਕਿ ਚਲੋ ਜਿਹੜਾ ਕਾਪੀਰਾਈਟ ਵੱਜਣਾ ਵੱਜ ਜਾਊਗਾ, ਜਿਹੜਾ ਥੋੜ੍ਹੇ ਬਹੁਤੇ ਸ਼ਾਰਟ ਆ ਇਹ ਜਨਤਾ ਦੇਖ ਲੂਗੀ। ਤੇ ਬਾਕੀ ਆਹ ਮੈਨੂੰ ਗਾਣਾ ਜਿਹੜਾ ਸਭ ਤੋਂ ਵਧੀਆ ਲੱਗਾ। ਤੇ ਆਹ ਬੀਬੀ ਜਿਹੜੀ ਉਹ ਪਾਕਿਸਤਾਨ 'ਚ ਆ, ਇਹਨੇ ਕੰਮ ਕੀਤਾ। ਇਹਦਾ ਬੈਸਟ ਸੂਟ ਜਿਹੜਾ ਮੈਨੂੰ ਬੈਸਟ ਬਹੁਤ ਵਧੀਆ ਲੱਗਾ ਕਿ ਆਹ ਭੰਗੜਾ ਜਿਹੜਾ ਵਾ ਵਧੀਆ ਵਾ, ਕਮ ਸੇ ਕਮ ਇਨਸਾਨ ਆ ਜਿਹੜੇ, ਇਨਸਾਨ ਇਨਸਾਨ ਖਤਮ ਹੋ ਗਿਆ ਸੀ। ਬਸ ਇਹ ਆ ਕਿ ਆਪਸ 'ਚ ਈਰਖਾ ਬਾਜ਼ੀ ਰਹਿ ਗਈ ਹੈ, ਜਿੰਨੀ ਆਪਾਂ ਕਰ ਸਕਦੇ ਇੱਕ ਦੂਸਰੇ ਨਾਲ, ਉਹ ਵੱਧ ਤੋਂ ਵੱਧ ਕਰੋ। ਕੋਈ ਕਿਸੇ ਨੂੰ ਵੇਖ ਕੇ ਜਲਦਾ ਨਹੀਂ ਤੇ ਭਾਵੇਂ ਉਹ ਸੈਲੀਬ੍ਰਿਟੀ ਆ।